ਫਗਵਾੜਾ ਦੇ ਰਾਮਗੜੀਆ ਪੋਲੀਟੈਕਨਿਕ ਕਾਲਜ ਦੀ ਗਰਾਊਂਡ ਵਿਖੇ ਉਹਨਾਂ ਖਿਡਾਰੀਆਂ ਵੱਲੋਂ ਵਾਲੀਬਾਲ ਮੈਚ ਖੇਡਿਆ ਗਿਆ, ਜੋ ਕਿ ਪੈਂਹਠ ਸਾਲ ਤੋਂ ਉੱਪਰ ਦੇ ਰਿਟਾਇਰਡ ਅਫਸਰ ਸਨ। ਇਹ ਵਾਲੀਬਾਲ ਮੈਚ ਇੱਕ ਫਰੈਂਡਲੀ ਮੈਚ ਸੀ, ਜਿਸ ਵਿੱਚ ਦਿੱਲੀ ਤੋਂ ਆਏ ਰਿਟਾਇਰਡ ਅਫਸਰ ਸ਼ਾਮਲ ਹੋਏ। ਇਸ ਮੌਕੇ ਗੱਲਬਾਤ ਕਰਦੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਦੱਸਿਆ ਕਿ ਇਹ ਮੈਚ ਜਿੱਥੇ ਖਿਡਾਰੀਆਂ ਵੱਲੋਂ ਇੱਕ ਮਨ ਪਰਚਾਵਾ ਸੀ, ਉੱਥੇ ਹੀ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਇੱਕ ਨਵੀਂ ਸੇਧ ਦੇਣ ਵਾਲਾ ਸੀ। ਇਸ ਦੌਰਾਨ ਉਹਨਾਂ ਦਿੱਲੀ ਤੋਂ ਆਏ ਸਾਰੇ ਹੀ ਰਿਟਾਇਰਡ ਅਫਸਰਾਂ ਨਾਲ ਵੀ ਮੀਡੀਆ ਨੂੰ ਜਾਣੂ ਕਰਵਾਇਆ।
ਹਾਂਜੀ, ਮੈਂ ਵਾਲੀਬਾਲ ਦੀ ਸੀਨੀਅਰ ਸਿਟੀਜ਼ਨ ਦੀ ਟੀਮ ਜਿਹੜੀ ਆ ਸਾਡੇ ਕੋਲ ਕਲੱਬ ਕਵਾਨਾ 'ਚ ਆਈ ਸੀ, ਤਾਂ ਉਹਨਾਂ ਨੇ ਇੱਕ ਮੈਚ ਸਾਡੇ ਇੱਥੇ ਰੱਖਿਆ ਆ ਤੇ ਇੰਟਰੋਡਕਸ਼ਨ ਜਿਹੜੀ ਆ ਉਹ ਸੈਲਫ ਆਪਣੀ ਦੱਸਣਗੇ।
Sir, myself Kiran Palana. I am inspector in Delhi Police.
Inspector Delhi Police, ਇਹ ਇੰਟਰਨੈਸ਼ਨਲ ਪਲੇਅਰ ਆ ਜੀ।
International player.
ਹਾਂ, ਇੰਟਰਨੈਸ਼ਨਲ ਪਲੇਅਰ ਆ ਦਿੱਲੀ ਪੁਲਿਸ ਦੇ। ਹਾਂਜੀ।
Bharpur Singh, athletics coach, gold medalist N I S और All India Police decathlon champion.
ਹਾਂ, ਆਲ ਇੰਡੀਆ ਪੁਲਿਸ ਦੇ ਇਹ ਵੀ ਜੀ ਕੋਚ ਰਹੇ ਆ ਡਿਕੈਥਲਨ ਦੇ। ਹਾਂਜੀ, ਡਿਕੈਥਲਨ ਚੈਂਪੀਅਨ। ਹਾਂਜੀ ਹਾਂਜੀ। ਮੀਨਾ ਸਾਹਿਬ ਜੀ।
K S Meena, former I A S officer, Delhi government से।
ਦਿੱਲੀ ਗਵਰਨਮੈਂਟ ਦੇ ਵਿੱਚ ਕਮਿਸ਼ਨਰ ਰਹੇ ਜੀ ਇਹੋ।
I A S officer.
I A S officer.
मैं retired I R S officer, nineteen eighty six batch, Pawan Singh Tomar.
ਹਾਂਜੀ, ਇਹ ਵੀ ਦਿੱਲੀ ਜੀ। ਹਾਂਜੀ।
Krishan Kumar, Swimming coach, retired from Delhi Police.
ਹਾਂਜੀ। ਹਾਂ, ਦਿੱਲੀ ਪੁਲਿਸ ਦੇ ਵਿੱਚ ਹੈ ਜੀ। ਠੀਕ ਹੈ ਜੀ।
ਬਲਜੀਤ ਸਿੰਘ ਜੀ, ਮੈਂ ਫੁੱਟਬਾਲ ਦਾ ਪਲੇਅਰ ਹਾਂ, ਖਾਲਸਾ ਕਾਲਜ ਦਿੱਲੀ।
ਹਾਂ, ਕੀ ਬਾਤ ਹੈ, ਕੀ ਬਾਤ ਹੈ।
अशोक हुड्डा, मैं दिल्ली हाई कोर्ट में एडवोकेट हूँ और इनके साथ खेलता हूँ।
ਹਾਂ,
Very nice, sir.
Rajendra Singh Malik.
ਹਾਂਜੀ।
जिला मुजफ्फरनगर, दिल्ली पुलिस से रिटायर्ड सब इंस्पेक्टर।
ਹਾਂ।
और गांव में सेवा कर रहा हूँ, ਉੱਥੇ ਇਲੈਕਸ਼ਨ की तैयारी कर रहा हूँ एम पी की।
ਹਾਂ, ਕੀ ਬਾਤ ਹੈ, ਐਮਪੀ ਦੀ ਤਿਆਰੀ ਕਰ ਰਹੇ ਜੀ ਹੁੱਡਾ ਸਾਹਿਬ। ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਵੀ ਜਾਵਾਂਗੇ, ਤੁਸੀਂ ਸੱਦਿਓ ਜੀ ਸਾਨੂੰ ਜਦੋਂ ਲੋੜ ਹੋਏਗੀ।
ਬਿਲਕੁਲ।
ਹਾਂ, ਬਿਲਕੁਲ ਜੀ, ਬਿਲਕੁਲ।
सब इंस्पेक्टर महेंद्र सिंह।
ਹਾਂਜੀ।
दिल्ली पुलिस में सर।
ਹਾਂ, ਗੁੱਡ ਜੀ, ਗੁੱਡ ਗੁੱਡ। ਮਹਿੰਦਰ ਸਿੰਘ ਜੀ ਦਿੱਲੀ ਪੁਲਿਸ ਦੇ ਵਿੱਚ। ਹਾਂਜੀ।
Rajneesh Chaudhary, entrepreneur, Kashmiri Gate shopping.
ਹਾਂਜੀ।
Thank you, sir.
ਉਹਨਾਂ ਸਮੂਹ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਅਫਸਰਾਂ ਵਾਂਗ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਖੇਡਾਂ ਵੱਲ ਧਿਆਨ ਦੇਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਰਿਪੋਰਟ।
ਮੈਂ ਫਗਵਾੜੇ ਮਾ- ਅ, ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਬੈਕ ਸਾਈਡ ਦੇ ਉੱਤੇ ਜਿਹੜਾ ਵਾਲੀਬਾਲ ਦਾ ਮੈਚ ਚੱਲ ਰਿਹਾ ਆ, ਇਹ ਮੇਰੇ ਫਰੈਂਡ ਦਿੱਲੀ ਪੁਲਿਸ ਤੋਂ ਆ ਮੋਸਟਲੀ, ਕੁਝ ਆਈਐਸ, ਕੋਈ ਪੀਸੀਐਸ, ਕੁਝ ਰਾਜਸਥਾਨ ਤੋਂ ਆ ਮੀਣਾ ਸਾਹਿਬ, ਜਾਂ ਹੋਰ ਦਿੱਲੀ ਪੁਲਿਸ ਦੇ ਵਿੱਚ ਕਮਿਸ਼ਨਰ ਰਹੇ ਆ, ਜਾਂ ਕੋਈ ਪੁਲਿਸ ਦੇ ਇੰਸਪੈਕਟਰ ਆ, ਵਕੀਲ ਸਾਹਿਬ ਆ। ਇਹ ਸਾਰੇ ਜਿਹੜੇ ਮੈਂਬਰ ਆ, ਇਹ ਉੱਥੇ ਦਿੱਲੀ ਵੀ ਫੁੱਟਬਾਲ ਖੇਡਦੇ ਆ, ਇਹ ਸੌਰੀ ਵਾਲੀਬਾਲ ਖੇਡਦੇ ਆ। ਇਹ ਇੱਥੇ ਇਹਨਾਂ ਦੀ ਇੱਕ ਬੇਟੀ ਦੀ ਜਿਹੜੀ ਆ ਅੰਗੇਜਮੈਂਟ ਆ, ਕਲੱਬ ਕਵਾਨਾ ਦੇ ਵਿੱਚ ਆਏ ਹੋਏ ਸੀ ਔਰ ਇਹ ਮੈਨੂੰ ਇਹਨਾਂ ਨੇ ਮਿਲਣ ਆਉਣਾ ਸੀ ਤੇ ਇਹ ਕਹਿੰਦੇ ਜੀ ਸਾਡੇ ਲਈ ਫਿਰ ਇਦਾਂ ਆ, ਮਿਲਣ ਦਾ ਬਹਾਨਾ ਇਦਾਂ ਆ ਕਿ ਇੱਕ ਗਰਾਊਂਡ ਦੇ ਵਿੱਚ ਜਰਾ ਚੂਨਾ ਪਾ ਲਿਓ, ਅਸੀਂ ਉੱਥੇ ਨਾਲੇ ਮੈਚ ਖੇਡ ਲਵਾਂਗੇ, ਨਾਲੇ ਤੁਹਾਨੂੰ ਮਿਲ ਲਵਾਂਗੇ। ਸੋ ਇਹਨਾਂ ਤੋਂ ਸਾਨੂੰ ਸੇਧ ਲੈ ਕੇ ਜਿੰਨੇ ਵੀ ਫਗਵਾੜੇ ਦੇ ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਆਪਣੀ ਫਿਟਨੈਸ ਦਾ ਧਿਆਨ ਰੱਖਣਾ ਚਾਹੀਦਾ ਆ ਔਰ ਕਿਉਂਕਿ।
ਹੈਲਥ ਆ ਤਾਂ ਸਭ ਕੁਝ ਆ, ਕੱਲਾ ਪੈਸਾ ਹੀ ਸਭ ਕੁਝ ਨਹੀਂ। ਪੈਸਾ ਵੀ ਤਾਂ ਹੀ ਆ ਜੇ ਤੁਹਾਡੀ ਹੈਲਥ ਵਧੀਆ ਤਾਂ ਤੁਸੀਂ ਕੁਝ ਖਾ ਸਕਦੇ ਆ ਜਾਂ ਤੁਸੀਂ ਉਸ ਪੈਸੇ ਦਾ ਆਨੰਦ ਮਾਣ ਸਕਦੇ ਆ। ਸੋ ਇਸ ਕਰਕੇ ਇਹ ਇੱਕ ਮੈਸੇਜ ਜਿਹੜਾ ਆ ਸਾਰੇ ਸੀਨੀਅਰ ਸਿਟੀਜ਼ਨ ਨੂੰ ਜਾਂ ਹੋਰ ਮੇਰੇ ਭਰਾਵਾਂ ਨੂੰ ਆ, ਔਰ ਮੈਂ ਇਹੀ ਕਹਾਂਗਾ ਕਿ ਫਿਟਨੈਸ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਆ ਤੇ ਇਸ ਲਈ ਇਹ ਸਾਡੇ ਨੂੰ ਇੱਕ ਮੈਸੇਜ ਜਿਹੜਾ ਆ ਦੇਣ ਲਈ ਆਏ ਆ। ਧੰਨਵਾਦ ਜੀ, ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਪੋਲੀਟੈਕਨੀਕਲ ਤੋਂ, ਸਾਡੀ ਪੋਲੀਟੈਕਨੀਕਲ ਟੀਮ ਦੇ ਕੋ ਜਿਹੜੇ ਆ ਕੋਚ ਆ ਨੇ ਮੇਨ, ਬਾਕੀ ਸਾਡੀ ਪੋਲੀਟੈਕਨਿਕ ਦੀ ਸਾਰੀ ਟੀਮ।